ਕੱਲ ਸਾਡੇ ਏਸੀ ਅਮਰਿਕ ਸਿੰਘ ਜਿਹੜੇ ਇੱਕ ਗਸ਼ਟ ਦੇ ਸੌਂਦੇ ਚ ਬਾਹਰ ਸੀ ਤਾਂ ਉਹਨਾਂ ਨੂੰ ਇਨਫਾਰਮੇਸ਼ਨ ਮਿਲੀ ਕਿ ਇੱਕ ਵਿਅਕਤੀ ਜੋ ਕਿ ਸ਼ੈਲਾ ਰੋਡ ਦੇ ਉੱਤੇ ਮਕਾਨ ਦੇ ਵਿੱਚ ਨਜਾਇਜ਼ ਤੰਦਰ ਦੇ ਵਪਾਰਤ ਨੂੰ ਕਰਾ ਰਿਹਾ ਤੇ ਜਿੱਥੇ ਜਿਹੜਾ ਰੇਡ ਕੀਤੀ ਹੈ ਤਾਂ ਉੱਥੇ ਉਹਨਾਂ ਨੂੰ ਉੱਥੇ ਲੜਕੀਆਂ ਦੇ ਮਜੂਸ਼ ਬੰਦੇ ਮਿਲ ਸਾਦੇ ਤਾਂ ਉਹਨਾਂ ਨੇ ਉੱਥੇ ਮੁੱਖ ਜੇ ਸਪੈਕਟਰ ਪ੍ਰਿੰਦਰ ਕੌਰ ਪੁਸ਼ਪਿੰਦਰ ਕੌਰ ਨੂੰ ਬੁਲਾ ਕੇ ਤੇ ਮੌਕੇ ਤੇ ਰੇਡ ਕੀਤੀ ਤਾਂ ਉੱਥੇ ਦੋ ਜਰਾਨੀਆਂ ਤੇ ਤਿੰਨ ਬੰਦੇ ਮੌਕੇ ਤੋਂ ਮਿਲੇ ਤੇ ਜਿਨ੍ਹਾਂ ਨੇ ਕਰਨ ਵਿੱਚ ਦਿਓ ਫਰਦ ਦਾ ਚਲਾਲ ਸੀ ਜਿਹਨਾਂ ਨਾਮ ਲੈ ਕੇ ਨਜਾਇਜ਼ ਬਾਕੀ ਸੀਗੇ ਜੋ ਨਗਰ ਹਾਪ ਤੇ ਵਿੱਚ ਮਿਲੇ ਸੀ ਇਹ ਨਹੀਂ ਅਜੇ ਵਰਭਨੀ ਦੀ ਤਫਤੀਸ਼ ਚੱਲ ਰਹੀ ਹੈ ਇਨਵੈਸਟੀਗੇਸ਼ਨ ਚ ਜੋ ਵੀ ਗੱਲ ਸਾਹਮਣੇ ਆਊਗੀ ਫਿਰ ਉਹ ਅੱਗੇ ਕਰਾਂਗੇ ਸਰ ਇਸੇ ਰਿਸਪਾਂਸ ਦੇ ਵਿੱਚ ਸ਼ਹਿਰ ਦੇ ਹੋਰ ਵੀ ਕਿਸੇ ਜਗ੍ਹਾ ਤੋਂ ਤੇ ਰੇਡ ਕੀਤੀ ਗਈ ਹੈ ਜੀ ਨੇ ਫਿਲਹਾਲ ਆ ਸਾਨੂੰ ਇੱਕੋ ਇਨਫੋਰਮੇਸ਼ਨ ਮਿਲੀ ਸੀ ਜਿੱਥੇ ਹੋਰ ਕਿਤੇ ਜੇਕਰ ਇਨਫੋਰਮੇਸ਼ਨ ਮਿਲਦੀ ਹੈ ਤਾਂ ਅਸੀਂ ਉਹਦੇ ਵਿੱਚ ਵੀ ਸਾਡੀ ਪੁਲਿਸ ਸਤਰਕਾ ਇਸ ਖੇਂਦੇ ਵਿੱਚ ਅਸੀਂ ਖਾਸ ਕਰਕੇ ਕਿਉਂਕਿ ਸਮਾਜ ਵਿੱਚ ਇਸ ਨਾਲ ਕਾਫੀ ਗੱਦ ਪੈਦਾ ਹੈਗਾ ਤੇ ਇਸ ਨੂੰ ਅਸੀਂ ਮੱਧ ਨਜ਼ਰ ਰਾਜੋ ਅਸੀਂ ਸ਼ਹਿਰ ਦੇ ਵਿੱਚ ਕਾਫੀ ਸਤਰਕੋ ਚੱਲਦੀ ਹੈ ਸਾਡੀ ਪੁਲਿਸ ਸਾਡੇ ਫਲਾਣੇ ਜਾ ਰਹੇ ਨੇ ਤੇ ਜੇ ਕੋਈ ਇਹ ਜੀ ਗੱਲ ਸਾਹਮਣੇ ਹੋਊ ਤਾਂ ਤੁਸੀਂ ਰਿਪੋਰਟ ਕੀਤੀ ਜਾਓ ਤੇ ਇਹਨਾਂ ਜਿਹੇ ਸ਼ਰਾਰਤੀ ਅੰਸਰਾਂ ਨੂੰ ਤੁਹਾਡਾ ਮੈਸੇਜ ਕੀ ਹੈਗਾ ਜੀ ਮੇਰਾ ਇਹਨਾਂ ਨੂੰ ਸਾਰਿਆਂ ਨੇ ਮੈਸੇਜ ਇਹ ਹੈ ਕਿ ਵੀ ਅਸੀਂ ਦੇਖੋ ਹਰ ਵੇਲੇ ਪੁਲਸਾ 24 ਘੰਟੇ ਤੁਹਾਡੇ ਲਈ ਜਨਤਕ ਲਈ ਹੈਗੀ ਹੈ ਔਰ ਮਾੜੇ ਬੰਦੇ ਜਿਹੜੇ ਹਨ ਸ਼ਰਤਾਂ ਅਨੁਸਾਰ ਨੇ ਇਹਨਾਂ ਨੂੰ ਵਾਰਨਿੰਗ ਹੈ ਕਿ ਜੇਕਰ ਕੋਈ ਗਲਤ ਕੰਮ ਕਰੇ ਸਾਨੂੰ ਕਰਦੇ ਮਿਲਦੇ ਹੈ ਸਾਨੂੰ ਕੋਈ ਵੀ ਗੱਲ ਸਾਹਮਣੇ ਉਹਨਾਂ ਖਿਲਾਫ ਸਖਤ ਤੋਂ ਸਖਤ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਵੇਗੀ